ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਾਉ ਸੁਣਾ, ਕੁਦਰਤ ਵੇਖਾਂ ਕਤੇਬਾ, ਕੁਦਰਤ ਸੁਣ ਵਿਚਾਰ, ਕੁਦਰਤ ਖਾਣਾ ਪੀਣਾ ਕੁਦਰਤੀ ਜਹਾਨ, ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਤਾਂ ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸੁਭਾਇਆ, ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਪੌੜੀ। ਨਦਰ ਕਰੇ ਜੀ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹੋ ਜੀਉ ਬੁੱਧ ਜਨਮ ਬ੍ਰਹਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸੁਭਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ। ਜਿਨ ਸਚੋ ਸੱਚ ਬੁਝਾਇਆ, ਜਿਨ ਸਚੋ ਸੱਚ ਬੁਝਾਇਆ।
ਆਸਾ ਮਹਲਾ ਚੌਥਾ। ਗੁਰਮੁਖ ਢੂੰਡ ਗੋਬਿੰਦਿਆ, ਹਰ ਸੱਜਣ ਲੱਧਾ ਰਾਮ ਰਾਜੇ ਕਲ ਜਨ ਕਾਇਆ। ਕੋਟ ਗੜ ਵਿੱਚ ਹਰ ਹਰ ਸਦਾ, ਹਰ ਹਰ ਹੀਰਾ ਰਤਨ ਹੈ। ਮੇਰਾ ਮਨ ਤਨ ਬਿਧਾ ਧੁਰ ਭਾਗ ਵੱਡੇ ਹਰ ਪਾਇਆ। ਨਾਨਕ ਰਸ ਬੁੱਧਾ ਧੁਰ ਭਾਗ ਵੱਡੇ ਹਰ ਪਾਇਆ।
ਸ਼ਲੋਕ ਮਹਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰ ਤਨ ਗੋਪਾਲ। ਗਹਿਣੇ ਪਉਣ ਪਾਣੀ ਸੁਰਤ ਚੰਦ ਸੁਜੇਤਾ। ਸਗਲੀ ਧਰਤੀ ਮਾਤ ਤਨਵੰਤਰ ਸਭ ਜੰਜਾਲ। ਨਾਨਕ ਸੇ ਗਿਆਨ ਵਿਹੂਣੀ ਖਾਇ ਗਿਆ ਚੌਪਾਲ। ਮਹਲਾ ਪਹਿਲਾ।
ਗਵਾਏ ਨਚੀਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ। ਓਡ ਓਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਕਰ ਜਾਏ।
ਰੋਟੀਆਂ ਕਾਰਨ ਪੂਰੇ ਤਾਲ, ਪਾਤ ਪਛਾੜੇ ਧਰਤੀ ਨਾਲ। ਗਾਵਣ ਗੋਪੀਆਂ ਗਾਵਣ ਕਾਨ, ਗਾਵਣ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚ ਨਾਮ, ਜਾਂ ਕਾ ਕੀਆ ਸਗਲ ਜਹਾਨ। ਸੇਵਕ ਸੇਵ ਕਰਮ ਚੜਾਓ, ਭਿੰਨੀ ਰੈਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ, ਥਲ ਵਰੋਲੇ ਬਹੁਤ ਅਨੰਤ। ਲਾਟੂ ਮਧਾਣੀਆਂ ਨਿਗਾਹ, ਪੰਖੀ ਪੌਂਗ ਲੈਣ ਸਾਹਾ। ਸੂਏ ਚਾਲ ਪਵਾਈਏ ਜੰਤ, ਨਾਨਕ ਪਾਉਂਦਿਆਂ ਗਣਤ ਨ ਅੰਤ। ਬੰਧਨ ਬਨ ਪਵਾਇਆ ਸੋਏ, ਪਾਇਆ ਕਰਤ ਨਚੇ ਸਭ ਕੋਏ। ਨੱਚ ਨੱਚ ਹੱਸੇ ਚੱਲੇ ਸੇ ਰੋਏ, ਉੱਡ ਨ ਜਾਹੀ ਸਿੱਧ ਨਾ ਹੋਏ। ਨੱਚਣ ਕੁਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪੌੜੀ ਨਾਉ ਤੇਰਾ ਨਿਰੰਕਾਰ ਹੈ। ਨਾਇ ਲਹਿ ਨਰਕ ਨ ਜਾਈਐ, ਜੀਉ ਪਿੰਡ ਸਭ ਤਿਸ ਦਾ। ਦੇਖਾ ਕੇ
ਆਪ ਗਵਾਈਐ ਜੋ ਲੋੜੇ ਦਿੱਤਾ ਆਪਣਾ।
ਕਰ ਪੁੰਨ। ਨਿਤ ਖੜੀ ਮੁਖ ਜੋਬਨ ਬਾਲੀ, ਰਾਮ ਰਾਜੇ ਹਰ ਹਰ ਨਾਮ।